ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ 'ਚ ਐਲਨ ਮਸਕ ਨੇ H one B ਵੀਜ਼ਾ ਨੂੰ ਲੈ ਕੇ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਅਮਰੀਕਾ ਲਿਆਉਣ ਲਈ ਵਰਤੀ ਜਾਂਦੀ ਪ੍ਰਣਾਲੀ ਖਰਾਬ ਹੋ ਚੁੱਕੀ ਹੈ ਅਤੇ ਇਸ ਵਿੱਚ ਵੱਡੇ ਸੁਧਾਰਾਂ ਦੀ ਲੋੜ ਹੈ। ਉਸ ਦਾ ਕਹਿਣਾ ਹੈ ਕਿ ਉਹ H one B visa programme ਨੂੰ ਬਚਾਉਣ ਲਈ ਜੰਗ ਤੱਕ ਵੀ ਜਾ ਸਕਦਾ ਹੈ। ਮਸਕ ਅਤੇ ਭਾਰਤੀ ਅਮਰੀਕੀ ਤਕਨੀਕੀ ਉਦਯੋਗ ਵਿਵੇਕ ਰਾਮਾਸਵਾਮੀ ਹਾਲ ਹੀ ਵਿੱਚ ਇਮੀਗ੍ਰੇਸ਼ਨ ਦੇ ਧਰੁਵੀਕਰਨ ਮੁੱਦੇ ਨੂੰ ਲੈ ਕੇ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ donald trump ਦੇ ਸਮਰਥਕਾਂ ਨਾਲ ਝੜਪ ਹੋ ਗਈ ਤੇ ਇਹਨਾਂ ਸਮਰਥਕਾਂ ਨਾਲ ਝੜਪ ਹੋਣ ਤੋਂ ਬਾਅਦ ਐਲਨ ਮਸਕ, ਜੋ ਖੁਦ H one B ਵੀਜ਼ੇ ਤੇ ਦੱਖਣੀ ਅਫਰੀਕਾ ਤੋਂ ਆਏ ਸਨ, ਸੋਸ਼ਲ ਮੀਡੀਆ ਸਾਈਟ ਐਕਸ ਤੇ ਕੀਤੀ ਇੱਕ ਪੋਸਟ ਵਿੱਚ ਕਿਹਾ ਕਿ H one B visa programme ਖਰਾਬ ਹੋ ਚੁੱਕਿਆ ਹੈ ਤੇ ਇਸ ਵਿੱਚ ਬੜੇ ਪੱਧਰ ਦੀ ਸੁਧਾਰ ਦੀ ਲੋੜ ਹੈ। ਐਲਨ ਮਸਕ ਨੇ ਕਿਹਾ ਕਿ ਟਰੰਪ ਅਸਲ ਵਿੱਚ ਇੱਕ ਉਪਭੋਗਤਾ ਨੂੰ ਜਵਾਬ ਦੇ ਰਹੇ ਨੇ, ਜਿਸ ਨੇ ਕਿਹਾ ਕਿ ਅਮਰੀਕਾ ਨੂੰ ਦੁਨੀਆ ਦੇ ਸਭ ਤੋਂ ਉਚਿਤ ਪ੍ਰਭਾਵ ਪ੍ਰਤਿਭਾ ਲਈ ਇੱਕ ਮੰਜ਼ਿਲ ਬਣਨ ਦੀ ਜ਼ਰੂਰਤ ਹੈ, ਪਰ H one B visa programme ਅਜਿਹਾ ਕਰਨ ਦਾ ਤਰੀਕਾ ਨਹੀਂ ਹੈ। ਮਸਕ ਨੇ ਕਿਹਾ ਕਿ ਘੱਟੋ ਘੱਟ ਬਜਟ ਵਧਾ ਕੇ H one B ਵੀਜ਼ਾ ਨੂੰ ਬਰਕਰਾਰ ਰੱਖਣ ਲਈ ਸਾਲਾਨਾ ਲਾਗਤ ਜੋੜ ਕੇ ਇਸ ਨੂੰ ਆਸਾਨੀ ਨਾਲ ਨਿਸ਼ਚਿਤ ਕੀਤਾ ਜਾ ਸਕਦਾ, ਜੋ ਅਸਲ ਵਿੱਚ ਘਰੇਲੂ ਤੌਰ ਤੇ ਵਿਦੇਸ਼ਾਂ ਵਿੱਚ ਨੌਕਰੀ ਤੇ ਰੱਖਣਾ ਵਧੇਰੇ ਮਹਿੰਗਾ ਬਣਾ ਦੇਵੇਗਾ। ਰਾਮਾਸਵਾਮੀ ਨੇ ਮਸਕ ਦੇ ਸ਼ਬਦਾਂ ਨੂੰ ਦੁਹਰਾਇਆ। ਉਸ ਨੂੰ ਦਲੀਲ ਦਿੱਤੀ ਹੈ ਕਿ ਅਮਰੀਕੀ ਸੱਭਿਆਚਾਰ ਨੇ ਲੰਮੇ ਸਮੇਂ ਤੋਂ ਮੱਧਮਤਾ ਦਾ ਜਸ਼ਨ ਮਨਾਇਆ। ਇੱਥੇ ਸੱਭਿਆਚਾਰ ਜੋ ਮੈਥ ਓਲੰਪੀਆਡ ਚੈਂਪੀਅਨਜ਼ ਦੀ ਬਜਾਏ ਪ੍ਰੋਮ ਕੁਈਨਜ਼ ਦਾ ਜਸ਼ਨ ਮਨਾਉਂਦੇ ਨੇ, ਵਧੇਰੇ ਵਧੀਆ ਇੰਜੀਨੀਅਰ ਪੈਦਾ ਨਹੀਂ ਕਰੇਗਾ, ਉਸ ਨੇ ਐਕਸ ਤੇ ਪੋਸਟ ਕੀਤਾ। ਟਰੰਪ ਨੇ ਐਲਨ ਮਸਕ ਦਾ ਸਮਰਥਨ ਕੀਤਾ। ਟਰੰਪ ਨੇ ਐਲਾਨ ਕੀਤਾ ਕਿ ਐਲਨ ਮਸਕ ਦਾ ਸਮਰਥਨ ਕਰਦੇ ਹੋਏ ਕਿ ਉਹ ਇਸ ਪ੍ਰੋਗਰਾਮ ਵਿੱਚ ਵਿਸ਼ਵਾਸ ਰੱਖਦੇ ਨੇ। ਉਸ ਨੇ ਕਿਹਾ ਕਿ ਮੈਂ ਹਮੇਸ਼ਾ ਵੀਜ਼ੇ ਦੇ ਹੱਕ ਵਿੱਚ ਰਿਹਾ। ਟਰੰਪ donald trump ਨੇ ਕਿਹਾ ਕਿ ਮੇਰੀ ਜਾਇਦਾਦ ਤੇ ਬਹੁਤ ਸਾਰੇ H one B ਵੀਜ਼ਾ ਵਾਲੇ ਲੋਕ ਨੇ ਅਤੇ H one B ਵੀਜ਼ਾ ਵਿੱਚ ਵਿਸ਼ਵਾਸ ਰੱਖਦਾ, ਇਸ ਲਈ ਮੈਂ ਇਸ ਨੂੰ ਕਈ ਵਾਰ ਵਰਤਿਆ ਅਤੇ ਇਹ ਇੱਕ ਵਧੀਆ ਪ੍ਰੋਗਰਾਮ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।